ਅੱਕਵੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਜੀ ਦੇਖਦਾ ਸੀਗਾ ਆਪਣੇ ਕੰਧ ਦੇ ਉੱਤੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ ਉਮਰ ਕਿੰਨੀ ਉਹਦੀ ਉਮਰ ਹੈ 24 ਸਾਲ ਕਰ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਾਂ ਲੈ ਕੇ ਚੜਦਾ ਸੀਗਾ ਕਦੇ ਡਾਹ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਤੇਰਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਆਈ ਆ ਕੇ ਬਾਹਰ ਦੇ ਨਾਮ ਤੁਹਾਡਾ ਜਸਪ੍ਰੀ ਸਿੰਘ ਜੀ ਤਾਂ ਕੀ ਘਟਨਾ ਹੋਈ ਹੈ ਕਹਿੰਦੇ ਤੁਹਾਡੇ ਪਿੰਡ ਦੇ ਵਿੱਚ ਇੱਕ ਕਤਲ ਹੋਇਆ ਇਹ ਵੀ ਦੇ ਦੱਸਾਂ ਕੀ ਆ ਰਾਤ ਮੰਨ ਲਓ ਤਕਰੀਬਨ 8 ਵਜੇ ਦਾ ਟਾਈਮ ਹਣਾ ਜੀ 8 ਵਜੇ ਦੇ ਕਰੀਬ ਇਹ ਕੰਧਾਂ ਦੇ ਉੱਤੇ ਚ ਹੀ ਦੇਖਦਾ ਸੀਗਾ ਆਪਣੇ ਕੰਧਾਂ ਦੇ ਉੱਤੇ ਜੀ ਉਹ ਮੁੰਡਾ ਕੀ ਨਾਮ ਕੀ ਉਹਦਾ ਨਾਮ ਹੈਗਾ ਜੀ ਪ੍ਰਭਜੋਤ ਸਿੰਘ ਕਿੰਨੀ ਉਮਰ ਇਹਦੀ ਉਹਦੀ ਉਮਰ ਹੈ 24 ਸਾਲ ਅੱਛਾ ਤੇ ਕੰਧਾਂ ਦੇ ਉੱਤੇ ਜੀ ਦੇਖਦਾ ਸੀ ਕਦੇ ਬਾਲਾ ਜਾਂ ਲੈ ਕੇ ਚੜਦਾ ਸੀਗਾ ਕਦੇ ਦਾ ਸੀਗਾ ਕੋਲ ਉਹਦੇ ਉਹ ਲੈ ਕੇ ਚੜਦਾ ਸੀਗਾ ਤੇਰਾ ਨਾਲ ਆਪਣੇ ਗਵਾਂਢੀ ਨੇ ਜੀ ਇਹਨਾਂ ਦਾ ਮੁੰਡਾ ਇਹਨੇ ਮੈਨੂੰ ਫੋਨ ਕਰਿਆ ਕਹਿੰਦਾ ਵੀ ਐਂ ਆ ਕੇ ਬਾਹਰ ਦੇਖੀ ਵੀ ਉਹ ਬਾਹਰ ਨੂੰ ਨਿਕਲਣ ਨੂੰ ਕਰਦਾ ਵੀ ਕਿਤੇ ਫੇਰ ਨਾ ਸਾਨੂੰ ਪੈ ਜਵੇ ਇਹਨਾਂ ਨੂੰ ਆ ਨਾਲ ਦੇ ਗਵਾਂਢੀਆਂ ਨੂੰ ਵੀ ਪੈ ਗਿਆ ਸੀਗਾ ਤਕਰੀਬਨ 500-500 ਦੇ 500 ਦੇ ਤੇ ਉਦੋਂ ਬਾਅਦ ਵੀਰੇ ਫਿਰ ਮੈਂ ਬਾਹਰ ਨਿਕਲਿਆ ਤੇ ਮੈਂ ਆ ਕੇ ਦੇਖਿਆ ਤੇ ਇਹ ਗੇਟ ਦੇ ਅੰਦਰਲੇ ਪਾਸੇ ਖੜਾ ਸੀਗਾ ਤੇ ਉਦੋਂ ਬਾਅਦ ਤੇ ਇਹਨਾਂ ਨੇ ਮੈਨੂੰ ਕਿਹਾ ਕਹਿੰਦੇ ਵੀ ਇਹਦਾ ਕੀ ਕਰੀਏ ਵੀ ਕੁੱਟੀਏ ماں ਵੀ ਅਫਸਰਟਾ ਚੱਲ ਆਪਾਂ ਨੇ ਕਿਉਂ ਕੁੱਟਣਾ ਇਹਨੂੰ ਉਦੋਂ ਬਾਅਦ ਜੀ ਗੇਟ ਖੋਲ੍ਹਿਆ ਸੀ ਗੇਟ ਖੋਲ੍ਹ ਕੇ ਉਹਨੂੰ ਫੜ ਕੇ ਬੰਦ ਕਰਿਆ ਜਦ ਪਰਲੇ ਪਾਸੇ ਦੇਖਿਆ ਤਾਂ ਆਪਣਾ ਬਾਪ ਉਹਨੇ ਮਾਰਿਆ ਪਿਆ ਸੀ ਕੀ ਨਾਮ ਸੀ ਉਹਦਾ ਉਹਦੇ ਪਿਤਾ ਦਾ ਨਾਮ ਹੈਗਾ ਜੀ ਜਸਵਿੰਦਰ ਸਿੰਘ ਕਿੰਨੀ ਉਮਰ ਹੈ ਜੀ ਉਹਨਾਂ ਦੀ ਹੈਗੀ ਉਮਰ ਜੀ 55 ਸਾਲ ਦੀ ਕੀ ਕਰਨ ਲੱਗਦਾ ਵੀ ਕਿਸ ਤਰੀਕੇ ਨਾਲ ਕਿਉਂ ਮਾਰੇ ਗਏ ਕਾਰਨ ਕੀ ਹੈ ਜੀ ਮੰਨ ਲਓ ਵੀ ਕਹਿੰਦੇ ਨੇ ਵੀ ਸਾਰੇ ਤਿੰਨੇ ਇਹ ਅਫਸਰਟ ਨੇ ਮੈਂਟਲੀ ਅਫਸਰਟ ਨੇ ਵੈਸੇ ਜੇ ਮੈਂਟਲੀ ਅਫਸੈਟ ਹੋਵੇ ਤਾਂ ਐਵੇਂ ਨਾ ਕਰੇ ਪਹਿਲਾਂ ਇਹਨੇ 1.5 2.5 ਸਾਲ ਪਹਿਲਾਂ ਆਪਣੀ ਦਾਦੀ ਮਾਰਤੀ ਉਦੋਂ ਬਾਅਦ ਇਹਦਾ ਵੀ ਦਾਦਾ ਵੀ ਮਰਿਆ ਉਹ ਵੀ ਇਹ ਨਹੀਂ ਪਤਾ ਵੀ ਕਿਵੇਂ ਮਰਿਆ ਜਾਂ ਮਾਪ ਮਰਿਆ ਉਦੋਂ ਬਾਅਦ ਇਹਨੇ ਆਪਣੇ ਮਾਂ ਦਾ ਵੀ ਸਿਰ ਪਾੜਿਆ ਤੇ ਹੁਣ ਇਹਨੇ ਆਪਣੇ ਬਾਪ ਦਾ ਕੰਮ ਕਰੇ ਤੇ ਹੋਰ ਇਸ ਵਾਰ ਹਥਿਆਰ ਵਗੈਰਾ ਉੱਥੇ ਪੇਸ ਕਿਨਾ ਮਾਰਿਆ ਗਿਆ ਹਥਿਆਰ ਹਥਿਆਰ ਜੀ ਉੱਥੇ ਬਾਲਾ ਪਿਆ ਸੀ ਖੂਨ ਨਾਲ ਲਿਬੜਿਆ ਸੀਗਾ ਹਾਂਜੀ ਤੇ ਪੁਲਿਸ ਨੂੰ ਪੁਲਿਸ ਕਿੰਨੇ ਵਜੇ ਹੋਰਸ ਰਾਤ ਆਈ ਹੈ ਜੀ ਸਾਢੇ 8:00 ਵਜੇ ਦੇ ਕਰੀਬ ਹਾਂਜੀ ਸੰਤੋਖੀ ਗ੍ਰਿਫਤਾਰ ਹਾਂਜੀ ਗ੍ਰਿਫਤਾਰ ਹੈ ਜੀ ਰਾਤ ਲੈ ਗਏ ਸੀਗੇ ਉਹਨਾਂ ਤੇ ਤੁਸੀਂ ਕੀ ਮੰਗ ਕਰਦੇ ਪਿੰਡਲ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਜੀ ਕੱਲ ਨੂੰ ਸਾਡੇ ਜਵਾਕਾਂ ਨੂੰ ਵੀ ਗਾਲ ਸਾਦਾ ਇਹ ਮੰਨ ਲਓ ਵੀ ਬੀਬੀ ਹੀ ਦੇ ਵਿੱਚ ਕੋਈ ਜਵਾਕ ਖੇਡਦਾ ਸਾਡਾ ਉਹਨੂੰ ਵੀ ਮਾਰਦਾ ਹਾਂਜੀ ਇੱਕ ਰਾਤ ਬੋਡੀ ਜਮ੍ਹਾਂ ਕਰਾ ਕੇ ਗਏ ਆ ਸਮਰਾਲੇ ਥਾਣੇ ਦੇ ਪੁਲਿਸ ਪਰਸਨਲ ਆ ਇਹ ਜਸਵਿੰਦਰ ਸਿੰਘ ਨਾਮ ਦਾ ਵਿਅਕਤੀ ਹੈਗਾ ਵਾ ਇਹ ਮਤਲਬ ਕਿ ਇਹ ਮਲਟੀਪਲ ਇੰਜਰੀਸ ਸੀਗੀਆਂ ਹੈਡ ਤੇ ਕਾਫੀ ਸਰੀਰ ਤੇ ਬਹੁਤ ਸੱਟਾਂ ਦੇ ਨਿਸ਼ਾਨ ਸੀਗੇ ਇਹਦੇ ਤੇ ਉਹਦੀ ਬੋਡੀ ਪੋਸਟ ਮਾਰਟਮ ਵਾਸਤੇ ਮੌਇਸ਼ਰੀ ਵਿੱਚ ਰੱਖਾ ਕੇ ਰੱਖ ਕੇ ਗਏ ਆ ਮਸਲਾ ਦੱਸ ਰਿਹਾ ਕਿ ਇਹ ਇੰਜਰੀਸ ਮਾਰੀ ਹੋਈਆਂ ਨੇ ਘਰ ਦੇ ਵਿੱਚ ਕੋਈ ਹੈਗਾ ਸੀ ਸੌਡਰ ਦਾ ਕੇਸ ਆ ਜਿਸ ਤਰ੍ਹਾਂ ਇਹਨਾਂ ਦੇ ਕੋਈ ਫੈਮਿਲੀ ਮੈਂਬਰ ਵਗੈਰਾ ਦਾ ਕੋਈ ਹੈਗਾ ਸੀ ਕਿੰਨੀ ਉਮਰ ਹੈ ਗਈ ਇਹਦੀ ਇਹਨਾਂ ਦੀ ਮਤਲਬ 50 ਸਾਲ ਦੀ ਉਮਰ ਹੈ ਗਈ ਇਹਨਾਂ ਦੀ 50 ਇਅਰ ਹੈ ਗਈ ਦਾ ਮੇਲ ਕਾਕੀ ਜਿਹੜੀ ਫਾਈਨਲ ਰਿਪੋਰਟ ਆ ਉਹ ਪੋਸਟ ਪਾਉਣ ਤੋਂ ਬਾਅਦ ਬੰਦ ਕਰਵਾਇ ਕਰਕੇ ਦਿੱਤੀ ਜਾਊਗੀ ਨਾਲੇ ਇੰਜਰੀ ਕਿੱਥੇ ਕਿੱਥੇ ਸੀਗੀ ਇੰਜਰੀਆਂ ਦੇ ਹੈੱਡ ਤੇ ਹੈਗੀ ਐ ਸਿਰ ਦੇ ਵਿੱਚ ਆਈਜ਼ ਤੇ ਹੈਗੀ ਆ ਫੇਸ ਤੇ ਸਾਰੇ ਹੈਗੀ ਆ ਆਪਾਂ ਚੈਸਟ ਵਗੈਰਾ ਦੇ ਬਾਡੀ ਤੇ ਕਾਫੀ ਇੰਜਰੀਜ਼ ਸੀਗੀ ਮਲਟੀਪਲ ਇੰਜਰੀਜ਼ ਕਰਕੇ ਇਹਨਾਂ ਦੇ